ਦਰਪਰਾਨ अवस्थी एसएच जसवन सिंह ਪਰ ਜਿਹੜੇ ਅੱਜ ਦੋ ਮਿਜ਼ੂਮ ਲੈ ਕੇ ਆਏ ਆ ਨਾ ਕੋ 800 480 ਗੋਲੀਆਂ ਬਿਛੜੀਆਂ ਪਈਆਂ ਨੇ ਕਿੱਥੇ ਦੇ ਰਹਿਣ ਵਾਲੇ ਇਹ ਪੰਟ ਕਿਹੜਾ ਪੰਟ ਕੜਾ ਮਗਲਾਂ ਦੇ ਕਿੱਥੇ ਫੜੇ ਸੀ ਇਹ ਸ਼ੰਭੂ ਬਰੇ ਦੇ ਕੋਲ ਸ਼ੰਭੂ ਪਸਟੇ ਹਿੰਦੇ ਸਾਹਮਣੇ ਫੜੇ ਕੀ ਇਹ ਵਨਦਕਾਰ ਵਿੱਚ ਕਰੀ ਹੈ ਰੁਪਏ ਕਿਤੇ ਨੇ ਇੱਕ ਦੰਦਾ ਪੁਲਸ ਰੋਣ ਮਿਲਿਆ ਉਹਨਾਂ ਨੂੰ ਮੈਂ ਹਰਮਨਪ੍ਰੀਤ ਸਿੰਘ ਚੀਮਾ ਡੀਐਸਪੀ ਕਨੌਰ ਸਰਕਾਰ ਨੇ ਨਸ਼ੇ ਦੇ ਤਲਕ 55 ਕਸਿਆਂ ਦੇ ਬਾਰੇ ਠੀਕ ਕਰੀ ਹੋਈ ਹੈ ਹਾਂ ਸਰਕਾਰ ਨੇ ਜੀ ਨਸ਼ੇ ਦੇ ਜਿਹੜਾ ਉੱਤੇ 55 ਕਸਿਆਂ ਉਸ ਸੰਬੰਧੀ ਸਾਨੂੰ ਸੀਰੀਅਸ ਅਫਸਰਾਂ ਨੇ ਬੜੀਆਂ ਸਖਤ ਐਤਾਂ ਕੀਤੀਆਂ ਵੀ ਤੁਹਾਡੇ ਏਰੀਏ ਚ ਜਿਹੜਾ ਸਾਡਾ ਕਨੌਰ ਦਾ ਏਰੀਆ ਚ ਕਿਸੇ ਵੀ ਵਿਅਕਤੀ ਨੂੰ ਅਸੀਂ ਨਸ਼ਾ ਵੇਚਣ ਦੀ ਕੋਈ ਇਜਾਜ਼ਤ ਨਹੀਂ ਦੇਵਾਂਗੇ ਤੇ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਨਸ਼ੇ ਵਾਲਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅਸੀਂ ਇਹਨਾਂ ਦੀਆਂ ਬਕਾਇਦਾ ਲਿਸਟਾਂ ਸਾਨੂੰ ਉੱਤੋਂ ਵੀ ਆਈਆਂ ਨੇ ਸਿਕਰੇਟ ਬ੍ਰਾਂਚ ਵੱਲੋਂ ਤੇ ਅਸੀਂ ਵੀ ਬਣਾਈਆਂ ਜਿਹੜੇ ਕੁਝ ਸਾਡੇ ਪਿੰਡਾਂ ਦੇ ਵਿੱਚ ਕੁਝ ਇਕਦੁੱਕਾ ਜਿਹੜੇ ਨਸ਼ਾ ਵੇਚਦੇ ਨੇ ਉਹ ਮਦਾਂ ਲਿਸਟਾਂ ਬਣਾ ਕੇ ਅਸੀਂ ਸ਼ਾਰਟ ਲਿਸਟ ਕੀਤੀਆਂ ਤੇ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ ਤੇ ਦੂਜਾ ਇਹ ਪੰਜਾਬ ਨਸ਼ੇ ਤੋਂ ਰਹਿਤ ਹੋ ਸਕੇ। ਇਸ ਸੰਬੰਧੀ ਅਸੀਂ ਕੱਲ ਘਨੌਰ ਏਰੀਆ 'ਚ 3 ਐਫਆਈਆ ਰਜਿਸਟਰ ਕੀਤੀਆਂ ਇੱਕ ਤਾਂ ਅਸੀਂ ਆਕੜਪਿੰਡ ਐ ਸੈਂਸ਼ੀਆਂ ਦਾ ਉੱਥੇ ਅਸੀਂ 바ਰੂ ਸਨ ਆਫ ਚੰਦਰ ਆਰਾਮ ਦੇ ਖਿਲਾਫ ਕਮਰਸ਼ੀਅਲ ਦਾ ਪਰਚਾ ਦਿੱਤਾ ਜੀ 1080 ਗੋਲੀਆਂ ਦਾ ਉਹ ਸਾਡੇ ਕੋਲੇ ਰਿਮਾਂਡ 'ਚ ਹੈ ਉਹਦੇ ਨਾਲ ਹੀ ਸ਼ੰਭੂ ਥਾਣੇ 'ਚ ਅਸੀਂ ਗਗਨਦੀਪ ਸਿੰਘ ਐ ਸ਼ੰਭੂ ਦਾ ਉੱਥੇ 480 ਟੈਬਲੇਟਸ ਦਾ ਪਰਚਾ ਦਿੱਤਾ ਜੀ ਐਨਡੀਪੀਐਸ ਐਕਟ ਬਾਈ ਐਨਡੀਪੀਐਸ ਐਕਟ ਦਾ ਤੇ ਇਹਦੇ ਨਾਲ ਹੀ ਘਨੌਰ ਥਾਣੇ 'ਚ ਸੁਰਜੀਤ ਕੌਰ ਐ ਵਾਈਫ ਆਫ ਅਮਰ ਸਿੰਘ ਧੁੰਨੀ ਮਜਰੇ ਦੀ ਆ ਉਹਦੇ ਖਿਲਾਫ 15 ਐਨਡੀਪੀਐਸ ਐਕਟ ਦਾ ਐਫਆਈਆਰ ਦਰਜ ਕੀਤੀ ਹੈ ਇਹ ਅਸੀਂ ਤਿੰਨ ਐਫਆਈਆਰਾਂ ਦਿੱਤੀਆਂ ਬਾਕੀ ਵੀ ਅਸੀਂ ਮਤਲਬ ਸਾਡੀਆਂ ਪਿੰਡਾਂ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਚੱਲ ਰਹੇ ਨੇ ਕਸ ਆਪਰੇਸ਼ਨ ਅਸੀਂ ਰੋਜ਼ ਮਤਲਬ ਸਾਰੀ ਸਬਡਿਵੀਜ਼ਨ ਦੀ ਫੋਰਸ ਲੈ ਕੇ ਸਰਚ ਕਰਦੇ ਆਂ ਤੇ ਲੋਕਾਂ ਤੋਂ ਵੀ ਇਸ ਸੰਬੰਧੀ ਵਿਊਜ਼ ਲੈਣੇ ਆ ਕੋਈ ਵੀ ਸਾਨੂੰ ਟਿਪ ਮਿਲਦੀ ਹੈ ਉਹ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਆਂ ਸਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਇਹੀ ਸੰਦੇਸ਼ ਹੈ ਜੀ ਵੀ ਹੁਣ ਅਸੀਂ ਸਾਨੂੰ ਹੁਕਮ ਆਏ ਨੇ ਵੀ ਜ ਮਹੀਨੇ ਦੇ ਅੰਦਰ ਅੰਦਰ ਇਹ ਨਸ਼ਾ ਅਸੀਂ ਬੰਦ ਕਰਨਾ ਸਾਡੇ ਏਰੀਆ 'ਚ ਜੇ ਕੋਈ ਨਸ਼ਾ ਵੇਚਦਾ ਹੈ ਅਸੀਂ ਫੜ ਕੇ ਅੰਦਰ ਦੇ ਆਵਾਂਗੇ ਨਹੀਂ ਆਪਣਾ ਸ਼ਹਿਰ ਛੱਡ ਜਾਓ ਦੂਜਾ ਜਿਹੜਾ ਕੋਈ ਨਸ਼ਾ ਕਰਦਾ ਉਹਨੂੰ ਇਹ ਹਦਾਇਤ ਹੈ ਵੀ ਨਸ਼ਾ ਛੱਡ ਦਿਓ ਜੇ ਕੋਈ ਪ੍ਰੋਬਲਮ ਆਉਂਦੀ ਹੈ ਨਸ਼ਾ ਨਹੀਂ ਛੱਡ ਸਕਦੇ ਤਾਂ ਸਾਡੇ ਕੋਲੇ ਆਉਣ ਉਹਨਾਂ ਦੇ ਘਰ ਦੇ ਸਾਡੇ ਲੈ ਕੇ ਸਾਡੇ ਕੋਲੇ ਤਾਂ ਅਸੀਂ ਇਹਨੂੰ ਡੀਡਿਕਸ਼ਨ ਸੈਂਟਰ 'ਚ ਭਰਤੀ ਕਰਾਵਾਂਗੇ ਉਹਨਾਂ ਦਾ ਸਾਥ ਦੇਵਾਂਗੇ ਠੀਕ ਹੈ ਨਾ ਜਿਹੜਾ ਕੋਈ ਨਸ਼ਾ ਉਹਨਾਂ ਨੂੰ ਦਿੰਦਾ ਹੈ ਉਹਦੀ ਸਾਨੂੰ ਇਨਫੋਰਮੇਸ਼ਨ ਦੇਣਗੇ ਅਸੀਂ ਲਵਾਂਗੇ ਉਹ ਤੋਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤਾਂ ਕਰਕੇ ਸਾਡਾ ਇਹ ਹੁਣ ਪਹਿਲਾ ਟਾਰਗੇਟ ਹੈ ਵੀ ਅਸੀਂ ਆਪਣੇ ਏਰੀਆ 'ਚ ਕੋਈ ਵੀ ਨਸ਼ਾ ਨਹੀਂ ਰਹਿਣ ਦੇਣਾ ਨਸ਼ਾ ਮੁਕਤ ਕਰਨਾ ਇੱਕ ਇਹਦੇ ਨਾਲ ਮੈਂ ਹੋਰ ਵੀ ਦੱਸਣਾ ਚਾਹੁੰਦਾ ਵੀ ਤੁਸੀਂ ਦੇਖਿਆ ਹੋਣਾ ਹੁਣ ਜਿਹੜੇ ਪੁਰਾਣੇ ਸਮਗਲਰ ਨੇ ਜਿਨ੍ਹਾਂ ਨੇ ਨਸ਼ੇ ਤੋਂ ਪ੍ਰਾਪਟੀਆਂ ਬਣਾਈਆਂ ਜਾਂ ਕੋਈ ਘਰ ਬਣਾਏ ਹੋਏ ਨੇ ਅਸੀਂ ਉਹ ਵੀ ਡਿਮੋਲਿਸ਼ ਕਰਨ ਦੀ ਸਾਡੀ ਪ੍ਰਕਿਰਿਆ ਚੱਲ ਰਹੀ ਨੇ ਪਟਿਆਲੇ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਘਰ ਡਿਮੋਲਿਸ਼ ਹੋ ਗਏ ਤੇ ਕਨੌਰ ਏਰੀਆ ਚ ਵੀ ਅਸੀਂ ਜਲਦੀ ਮਤਲਬ ਜਿਹੜੇ ਨਸ਼ੇ ਤੋਂ ਕਾਰੋਬਾਰ ਦਾ ਘਰ ਬਣਾਏ ਹੋਣੇ ਉਹ ਵੀ ਡਿਮੋਲਿਸ਼ ਕਰਾਂਗੇ ਡੀਸੀ ਸਾਹਿਬ ਤੇ ਪ੍ਰੋਸੀਜਰ ਬਣਾ ਲਾ ਕੇ ਜੋ ਵੀ ਹੈ